ਜ਼ਿੰਦਗੀ 'ਚ ਕਿਸੇ ਦਾ ਮਕਾਨ ਤੇ ਵਿਆਹ ਵਿੱਚ ਨਹੀਂ ਰੁਕਦਾ। ਕਾਰਨ ਪਤਾ ਕੀ ਹੈ? ਜਦੋਂ ਭਗਤ ਕਬੀਰ ਜੀ ਦੀ ਧੀ ਦਾ ਵਿਆਹ ਉਸ ਨਿਰੰਕਾਰ ਨੇ, ਅਕਾਲ ਪੁਰਖ ਨੇ ਆਪ ਆ ਕੇ ਆਪਣੇ ਹੱਥਾਂ ਨਾਲ ਕੀਤਾ, ਸੋਨੇ ਦੇ ਭਾਂਡਿਆਂ 'ਚ ਬਰਾਤੀਆਂ ਨੂੰ ਛਕਾਇਆ, ਰਾਜਿਆਂ ਵਰਗੀਆਂ ਪੁਸ਼ਾਕਾਂ ਦਾਨ ਕੀਤੀਆਂ, ਤੇ ਭਗਤ ਕਬੀਰ ਖੁਸ਼ ਨਹੀਂ ਹੋਇਆ। ਉਹ ਮਾੜਾ ਜਿਹਾ ਨਿਰਾਸ਼ ਹੋ ਕੇ ਇੱਕ ਗੁੱਠ 'ਚ ਬਹਿ ਗਿਆ। ਅਕਾਲ ਪੁਰਖ ਆਵਾਜ਼ ਦਿੰਦਾ ਹੈ, ਕਹਿੰਦੇ, ਕਬੀਰਾ, ਓਏ ਤੇਰਾ ਕੰਮ ਜੋ ਕਰ ਦਿੱਤਾ, ਨਾਰਾਜ਼ ਹੈ? ਕਹਿੰਦੇ, ਨਹੀਂ ਮਾਲਕਾ, ਨਾਰਾਜ਼ ਨਹੀਂ ਆ। ਮੈਂ ਇਹ ਸੋਚ ਲਿਆ ਵੀ ਮੇਰਾ ਕਾਰਜ, ਮੇਰੀ ਧੀ ਦਾ ਕਾਰਜ ਤੈਂ ਸਵਾਰ ਦਿੱਤਾ, ਆਉਣ ਵਾਲੀ ਦੁਨੀਆ ਦੇ ਧੀਆਂ ਦੇ ਕਾਰਜ ਕੌਣ ਕਰੂਗਾ? ਕੌਣ ਉਹਨਾਂ ਦੇ ਮਕਾਨ ਬਣਾਊਗਾ? ਮੇਰੇ ਨਾਲ ਵਾਅਦਾ ਕਰ ਵੀ ਆਉਣ ਵਾਲੇ ਸਮੇਂ 'ਚ ਇਸ ਦੁਨੀਆ ਦੇ ਉੱਪਰ ਇੱਕ ਕਿਸੇ ਦੇ ਧੀ ਪੁੱਤ ਦਾ ਵਿਆਹ ਤੇ ਕਿਸੇ ਦੀ ਛੱਤ ਇਹ ਵਿਚਕਾਰ ਨਹੀਂ ਰੁਕੂਗੀ, ਮੇਰੇ ਨਾਲ ਵਾਅਦਾ ਕਰ। ਉਸ ਨਿਰੰਕਾਰ ਨੇ ਆਪ ਵਾਅਦਾ ਕੀਤਾ ਭਗਤ ਕਬੀਰ ਜੀ ਨਾਲ ਵੀ ਜਾ, ਤੈਨੂੰ ਵਚਨ ਦਿੰਦੇ ਆ, ਕਿਸੇ ਦਾ ਵਿਆਹ ਤੇ ਕਿਸੇ ਦੀ ਛੱਤ ਰਾਹ 'ਚ ਨਹੀਂ ਰੁਕੂਗੀ। ਇਹ ਸਭ ਦੇਣ ਉਹਦੀ ਹੈ। ਇੱਕ ਵਾਰੀ ਭਗਤ ਕਬੀਰ ਦੇ ਨਾਂ ਤੇ ਤਾੜੀ ਲਾ ਦਿਓ।